ਹਾਂਜੀ, ਸਾਰੇ ਦੇਖ ਰਹੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਵਾਲੇਕੁਮ। ਅਹ ਦੋਸਤੋ, ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਸਾਰੀਆਂ ਵਿਧਾਵਾਂ ਨੇ ਤੇ ਉਹਨਾਂ ਵਿਧਾਵਾਂ ਦੇ ਵਿੱਚੋਂ, ਸਿਨਫਾਂ ਦੇ ਵਿੱਚੋਂ ਇੱਕ ਸਿਨਫ ਹੈ ਲੋਕ ਸਾਹਿਤ, ਜੋ ਕਿ ਲੋਕਾਂ ਦਾ ਸਾਹਿਤ ਹੈ, ਜੋ ਕਿ ਪੀੜ੍ਹੀ ਦਰ ਪੀੜ੍ਹੀ ਜਿਹੜਾ ਹੈ ਉਹ ਅੱਗੇ ਤੁਰਿਆ ਆ ਰਿਹਾ ਹੈ। ਮੈਨੂੰ ਯਾਦ ਹੈ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਸਾਡੇ ਬਾਬੇ ਸੌਣ ਤੋਂ ਪਹਿਲਾਂ ਰਾਤ ਨੂੰ ਸਾਨੂੰ ਬਾਤਾਂ ਸੁਣਾਉਂਦੇ ਹੁੰਦੇ ਸੀ ਤੇ ਉਹ ਬਾਤਾਂ ਬਹੁਤ ਹੀ ਰੌਚਕ ਹੁੰਦੀਆਂ ਸੀ, ਅਸੀਂ ਬਹੁਤ ਹੀ ਧਿਆਨ ਦੇ ਨਾਲ ਸੁਣਦੇ। ਤੇ ਮੈਂ ਚਾਹੁੰਦਾ ਕਿ ਭਾਵੇਂ ਸਮਾਂ ਬਦਲ ਗਿਆ, ਲੇਕਿਨ ਉਹ ਬਾਤਾਂ ਦੀ ਅਜੇ ਵੀ ਸਾਰਥਿਕਤਾ ਹੈ। ਮੋਬਾਈਲ ਦਾ ਯੁੱਗ ਹੈ, ਟੈਕਨੋਲੋਜੀ ਦਾ ਯੁੱਗ ਹੈ, I T ਦਾ ਯੁੱਗ ਹੈ ਤੇ ਇਸ ਯੁੱਗ ਦੇ ਵਿੱਚ ਵੀ ਜਿਹੜਾ ਇਹ ਚੀਜ਼ਾਂ ਚੱਲਣੀਆਂ ਚਾਹੀਦੀਆਂ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਆਧੁਨਿਕਤਾ ਦੇ ਵਿੱਚ ਅਸੀਂ ਪੁਰਾਣਾ ਸਾਰਾ ਕੁਝ ਛੱਡ ਦੇਣਾ। ਜਿਹੜੀਆਂ ਚੰਗੀਆਂ ਚੀਜ਼ਾਂ ਨੇ ਉਹ ਸਾਨੂੰ ਅਡਾਪਟ ਕਰਨੀਆਂ ਚਾਹੀਦੀਆਂ ਤੇ ਉਹਨਾਂ ਦੇ ਵਿੱਚੋਂ ਇੱਕ ਬਾਤ, ਕਹਾਣੀ jatt ਅਤੇ ਗਿੱਦੜ ਦੀ। ਸੋ ਲਓ, ਤੁਹਾਡੇ ਪੇਸ਼ ਪੇਸ਼ੇ ਖਿਦਮਤ ਹੈ, ਉਮੀਦ ਹੈ ਕਿ ਤੁਹਾਨੂੰ ਪਸੰਦ ਆਊਗੀ। ਦੋਸਤੋ, ਇੱਕ ਵਾਰ ਦੀ ਗੱਲ ਹੈ ਕਿ ਇੱਕ ਜੱਟ ਤਿਆਰ ਹੋ ਕੇ ਆਪਣੇ ਰਿਸ਼ਤੇਦਾਰਾਂ ਦੇ ਕੋਲ ਜਾ ਰਿਹਾ ਹੁੰਦਾ ਘੋੜੀ ਤੇ, ਤੇ ਉਹ ਜਿਹੜੀ ਘੋੜੀ ਹੁੰਦੀ ਹੈ ਉਹਦੀ, ਉਹ ਸੂਣ ਵਾਲੀ ਹੁੰਦੀ ਹੈ। ਤੇ ਜਦੋਂ ਰਸਤੇ ਦੇ ਵਿੱਚ ਜਾ ਰਿਹਾ ਹੁੰਦਾ ਹੈ ਤੇ ਉੱਥੇ ਇੱਕ ਗਿੱਦੜ, ਜਿਹਨੇ ਅਹ ਪੰਜ ਸੱਤ ਜਿਹੜੀਆਂ ਛੱਲੀਆਂ ਨੇ ਉਹ ਇਕੱਠੀਆਂ ਕੀਤੀਆਂ ਹੁੰਦੀਆਂ ਤੇ ਨਾਲ ਉਹ ਗੰਨੇ ਚੂਪ ਰਿਹਾ ਹੁੰਦਾ ਹੈ। ਜਦੋਂ ਜੱਟ ਉਹ ਗਿੱਦੜ ਦੇ ਕੋਲ ਦੀ ਲੰਘਣ ਲੱਗਦਾ ਹੈ ਤੇ ਗਿੱਦੜ ਉਹਨੂੰ ਕਹਿੰਦਾ ਹੈ, ਬਈ ਜੱਟਾ, ਕਿੱਥੇ ਚੱਲਾ ਹੈ? ਤੇ ਗਿੱਦੜ ਕਹਿੰਦਾ, ਸੌਰੀ, ਜੱਟ ਕਹਿੰਦਾ ਹੈ ਕਿ ਮੈਂ ਬਈ ਆਪਣੇ ਰਿਸ਼ਤੇਦਾਰਾਂ ਦੇ ਚੱਲਾ ਹੈ। ਉਹ ਕਹਿੰਦਾ, ਜੱਟਾ, ਕਿਸੇ ਦਾ ਹੋ ਕੇ ਰਹੀਦਾ ਹੈ। ਉਹ ਕਹਿੰਦਾ, ਕੀ ਕਹਿਣਾ ਹੈ ਗਿੱਦੜਾ? ਉਹ ਕਹਿੰਦਾ, ਜੱਟਾ, ਕਿਸੇ ਦਾ ਹੋ ਕੇ ਰਹੀਦਾ ਹੈ। ਕਹਿੰਦਾ, ਚੱਲ। ਐਵੇਂ ਕਹਿੰਦਾ ਭਕਾਈ ਮਾਰਦਾ ਜੱਟ ਕਹਿੰਦਾ। ਉਹ ਕਹਿੰਦਾ, ਤੂੰ ਗਿੱਦੜ ਹੋ ਕੇ ਕਹਿੰਦਾ ਮੈਨੂੰ ਕਹਿੰਦਾ ਸਲਾਹ ਦੇਣ ਡਿਆ, ਜਾ ਕਹਿੰਦਾ ਆਪਣਾ ਕੰਮ ਕਰ। ਐਵੇਂ ਕਹਿੰਦਾ ਛੱਲੀਆਂ ਖਾਈ ਜਾਂਦਾ ਤੇ ਗੰਨੇ ਚੂਪੀ ਜਾਂਦਾ। ਸੋ ਇਹ ਕਹਿ ਕੇ ਜੱਟ ਅੱਗੇ ਚਲੇ ਜਾਂਦਾ ਹੈ ਤੇ ਅੱਗੇ ਉਹ ਜਦੋਂ ਜਾ ਰਿਹਾ ਹੁੰਦਾ ਹੈ ਤੇ ਰਸਤੇ ਦੇ ਵਿੱਚ ਉਸ ਨੂੰ ਰਾਤ ਪੈ ਜਾਂਦੀ ਹੈ ਤੇ ਜਦੋਂ ਰਾਤ ਪੈ ਜਾਂਦੀ ਹੈ, ਉਹਨੂੰ ਜਿਹੜੇ ਠਹਿਰ ਕਰਨੀ ਪੈਂਦੀ ਹੈ ਤੇ ਠਹਿਰ ਦੇ ਵਿੱਚ ਉਹ ਇੱਕ ਪਿੰਡ ਦੇ ਵਿੱਚ ਜਾਂਦਾ ਹੈ ਤੇ ਉਸ ਪਿੰਡ ਦੇ ਵਿੱਚ ਇੱਕ ਤੇਲੀ ਦਾ ਘਰ ਹੁੰਦਾ ਹੈ, ਜਿੱਥੇ ਉਹ ਜਾ ਕੇ ਠਹਿਰ ਜਾਂਦਾ ਹੈ, ਜਿੱਥੇ ਉਹਨੂੰ ਜਾ ਕੇ ਰਾਤ ਕੱਟਣ ਦੇ ਲਈ ਜਗ੍ਹਾ ਮਿਲ ਜਾਂਦੀ ਹੈ, ਉਹ ਮੰਨ ਜਾਂਦੇ ਹੈ। ਸੋ ਉੱਥੇ ਉਹ ਸੌਂਦਾ ਹੈ, ਕਿਉਂਕਿ ਮੈਂ ਸਟਾਰਟਿੰਗ 'ਚ ਹੀ ਦੱਸਿਆ ਕਿ ਉਹ ਜਿਹੜਾ ਜੱਟ ਹੈ ਕਿਸਾਨ, ਉਹਦੀ ਜਿਹੜੀ ਘੋੜੀ ਹੈ ਉਹ ਸੂਣ ਵਾਲੀ ਹੁੰਦੀ ਹੈ ਤੇ ਜਦੋਂ ਹੀ ਉਹ ਰਾਤ ਨੂੰ ਸੌਂਦਾ ਆ ਤੇ ਉਹ ਜਿਹੜੀ ਘੋੜੀ ਆ ਉਹ ਸੂ ਪੈਂਦੀ ਆ ਤੇ ਉਹ ਵਛੇਰਾ ਦਿੰਦੀ ਆ। ਤੇ ਜਦੋਂ ਹੀ ਜਿਹੜਾ ਉਹ ਤੇਲੀ ਤੇ ਤੇਲਣ ਉੱਠਦੇ ਆ ਸਵੇਰ ਨੂੰ, ਉਹ ਕਹਿੰਦੇ, ਸਾਡੇ ਕੋਹਲੂ ਨੇ ਵਛੇਰਾ ਦਿੱਤਾ, ਸਾਡੇ ਕੋਹਲੂ ਨੇ ਵਛੇਰਾ ਦਿੱਤਾ। ਉਹ ਸਾਰੇ ਰੌਲਾ ਪਾ ਦਿੰਦੇ ਆ। ਪਹਿਲਾਂ ਤੇਲੀ ਉੱਠਦਾ, ਫਿਰ ਤੇਲਣ ਉੱਠਦੀ ਹੈਗੀ ਆ, ਫਿਰ ਉਹਨਾਂ ਦੇ ਨਿਆਣੇ ਆ ਜਾਂਦੇ ਆ, ਉਹ ਰੌਲਾ ਪਾ ਦਿੰਦੇ ਆ, ਸਾਡੇ ਕੋਹਲੂ ਨੇ ਵਛੇਰਾ ਦਿੱਤਾ, ਸਾਡੇ ਕੋਹਲੂ ਨੇ ਵਛੇਰਾ ਦਿੱਤਾ। ਜਦੋਂ ਉਹ ਰੌਲਾ ਸੁਣਦਾ ਜੱਟ ਤੇ ਜੱਟ ਵੀ ਉੱਠ ਪੈਂਦਾ।
ਉਹ jatt ਦੇਖਦਾ ਹੈ ਵੀ ਘੋੜੀ ਤਾਂ ਮੇਰੀ ਸੂਈ ਹੈ, ਇਹ ਕਹਿੰਦੇ ਕੋਹਲੂ ਨੇ ਵਛੇਰਾ ਵਛੇਰਾ ਦਿੱਤਾ। ਤੇ ਉਹ ਬੜਾ ਹੈਰਾਨ ਹੁੰਦਾ ਹੈਗਾ ਆ। ਤੇ ਉਹ ਆਲੇ ਦੁਆਲੇ ਜਿਹੜਾ ਮੁਹੱਲੇ ਦੇ ਲੋਕ ਹੁੰਦੇ, ਪਿੰਡ ਦੇ ਲੋਕ ਹੁੰਦੇ, ਉਹਨਾਂ ਨੂੰ jatt ਇਕੱਠਿਆਂ ਕਰਦਾ ਕਿ ਯਾਰ ਦੇਖੋ, ਘੋੜੀ ਮੇਰੀ ਸੂਈ ਹੈ ਤੇ ਇਹ ਕਹੀ ਜਾਂਦੇ ਆ ਕਿ ਸਾਡੇ ਕੋਹਲੂ ਨੇ ਵਛੇਰਾ ਦਿੱਤਾ। ਤੇ ਲੇਕਿਨ ਉਹ ਜਿਹੜੀ ਪੰਚਾਇਤ ਹੁੰਦੀ ਹੈ, ਉਹ ਕਹਿੰਦੀ ਵੀ ਤੈਨੂੰ ਸਾਬਤ ਕਰਨਾ ਪੈਣਾ, ਜਾਂ ਕੋਈ ਗਵਾਹ ਲਿਆ ਇਸ ਗੱਲ ਦਾ ਕਿ ਤੇਰੀ ਹੀ ਘੋੜੀ ਨੇ ਜਿਹੜਾ ਵਛੇਰਾ ਦਿੱਤਾ ਹੈ। ਉਹ jatt ਫਿਰ ਸੋਚੀਂ ਪੈ ਜਾਂਦਾ ਹੈ, ਉਹ ਕਹਿੰਦਾ ਹੈ ਕਿ ਯਾਰ ਹੁਣ ਮੈਂ ਗਵਾਹ ਕਿੱਥੋਂ ਲੈ ਕੇ ਆਵਾਂ? ਤੇ ਫਿਰ ਉਹਨੂੰ ਇੱਕ ਗਿੱਦੜ ਦੀ ਯਾਦ ਆਉਂਦੀ ਹੈ, ਜਿਹਨੇ ਰਸਤੇ ਦੇ ਵਿੱਚ ਉਹਨੂੰ ਕਿਹਾ ਸੀ, ਗਿੱਦੜਾ ਕਿਸੇ ਦਾ ਹੋ ਕੇ ਰਹੀਦਾ ਹੈ। jatt ਕਹਿੰਦਾ, ਚੱਲ ਯਾਰ ਹੁਣ ਗਿੱਦੜ ਕੋਲ ਚੱਲਦੇ ਆਂ। ਤੇ jatt ਜਿਹੜਾ ਹੈ ਉਹ ਗਿੱਦੜ ਦੇ ਕੋਲ ਚਲਾ ਜਾਂਦਾ ਹੈ। ਉਹ ਕਹਿੰਦਾ, ਕਿੱਦਾਂ ਵੀ ਗਿੱਦੜਾ, ਬੈਠਾ ਹੈ? ਉਹ ਕਹਿੰਦਾ, ਆ ਜਾ ਵੀ ਆ ਜਾ ਜੱਟਾ, ਕਿੱਦਾਂ ਜਾ ਆਇਆ ਵਾਂਢੇ? ਉਹ ਕਹਿੰਦਾ, ਭਰਾਵਾ ਵਾਂਢੇ ਕਾਹਦੇ ਜਾਏ ਆ, ਵੀ ਤੇਰੀ ਮਦਦ ਦੀ ਲੋੜ ਪੈ ਗਈ ਹੈ। ਕਹਿੰਦਾ, ਮੇਰੀ ਮਦਦ ਦੀ ਲੋੜ? ਕਹਿੰਦਾ, ਕੀ ਗੱਲ ਹੋਈ? ਉਹ ਕਹਿੰਦਾ, ਯਾਰ ਏਦਾਂ ਏਦਾਂ ਗੱਲ ਹੋਈ ਆ ਵੀ ਘੋੜੀ ਮੇਰੀ ਸੂਈ ਆ ਤੇ ਉਹ ਜਿਨ੍ਹਾਂ ਦੇ ਮੈਂ ਠਹਿਰਿਆ ਸੀ ਤੇਲੀਆਂ ਦੇ, ਉਹ ਕਹੀ ਜਾਂਦੇ ਆ ਕਿ ਸਾਡੇ ਜਿਹੜੀ ਸਾਡਾ ਜਿਹੜਾ ਕੋਹਲੂ ਆ ਉਹਨੇ ਵਛੇਰਾ ਦਿੱਤਾ। ਉਹ ਕਹਿੰਦਾ, ਅੱਛਾ। ਕਹਿੰਦਾ, ਤੈਨੂੰ ਕਿਹਾ ਸੀ ਨਾ ਵੀ ਕਿਸੇ ਦਾ ਹੋ ਕੇ ਰਹੀਦਾ ਹੈ। ਤੇ jatt ਫਿਰ ਮਿੰਨਤਾਂ ਤਰਲੇ ਕਰਦਾ, ਕਹਿੰਦਾ, ਯਾਰ ਜ- ਗਿੱਦੜਾ ਚੱਲ ਆ ਯਾਰ ਮੇਰੇ ਨਾਲ ਚੱਲ, ਮੇਰਾ ਇਨਸਾਫ ਕਰ ਯਾਰ, ਹਨਾ, ਵੀ ਉਹ ਤਾਂ ਧੱਕਾ ਹੀ ਕਰੀ ਜਾਂਦੇ ਆ। ਚੱਲ ਗਿੱਦੜ ਕਹਿੰਦਾ, ਫਿਰ ਕੋਈ ਗੱਲ ਨਹੀਂ, ਚੱਲ ਚੱਲਦੇ ਹਾਂ। ਇੰਨੀ ਗੱਲ ਕਹਿ ਕੇ ਗਿੱਦੜ jatt ਦੇ ਨਾਲ ਘੋੜੀ ਤੇ ਚਲੇ ਜਾਂਦਾ ਹੈ। ਤੇ ਜਦੋਂ ਹੀ ਉਹ ਪਹੁੰਚਦੇ ਆ ਤੇ ਪੰਚਾਇਤ ਜਿਹੜੀ ਹੈਗੀ ਆ, ਵਿਹੜਾ ਭਰਿਆ ਹੁੰਦਾ ਤੇਲੀ ਦਾ ਤੇ ਲੋਕ ਇਕੱਠੇ ਹੋਏ ਹੁੰਦੇ ਆ ਤੇ ਉੱਧਰੋਂ ਗਿੱਦੜ ਵੀ ਗਿੱਦੜ ਵੀ ਜਿਹੜਾ ਆ ਜਾਂਦਾ ਹੈ। ਜਦੋਂ ਪੰਚਾਇਤ ਗੱਲ ਕਰ ਰਹੀ ਹੁੰਦੀ ਆ, ਕਹਿੰਦੇ ਵੀ jatt ਜੱਟਾ ਗਵਾਹ ਲਿਆਂਦਾ? ਕਹਿੰਦਾ, ਹਾਂ ਲਿਆਂਦਾ। ਕਹਿੰਦੇ, ਕੌਣ ਹੈ? ਕਹਿੰਦੇ, ਗਿੱਦੜ ਹੈ। ਤੇ ਉਹ ਪੰਚਾਇਤ ਵਾਲੇ ਗੱਲ ਕਰਦੇ ਆ ਤੇ ਗਿੱਦੜ ਜਿਹੜਾ ਆ ਉਹ ਬੈਠਾ, ਉਹ ਕਦੀ ਐਂ ਕਰੀ ਜਾਵੇ, ਕਦੀ ਐਂ ਕਰੀ ਜਾਵੇ, ਉਹ ਆਪਣਾ ਸਿਰ ਹੀ ਸਿੱਟੀ ਜਾਵੇ, ਉਹ ਸੌਂਈ ਜਾਵੇ। ਉਹ ਕਹਿੰਦੇ, ਜੱਟਾ ਯਾਰਾ ਤੂੰ ਚੰਗਾ ਗਵਾਹ ਲਿਆਂਦਾ ਗਿੱਦੜ, ਵੀ ਇਹ ਤਾਂ ਸੌਂ ਹੀ ਜਾਂਦਾ ਆ। ਵਿੱਚੋਂ ਇੱਕ ਬੰਦਾ ਉਹਨੂੰ ਉਹਨੂੰ ਪੰਚਾਇਤ ਮੈਂਬਰ ਕਹਿੰਦਾ, ਉਹ ਗਿੱਦੜਾ ਰਾਤੀ ਕਹਿੰਦਾ ਅੱਗ ਬੁਝਾਉਂਦਾ ਸੀ, ਜਿਹੜਾ ਤੈਨੂੰ ਹੁਣ ਨੀਂਦ ਆ ਰਹੀ ਹੈ। ਉਹ ਕਹਿੰਦਾ, ਆਹੋ ਯਾਰ, ਉਹ ਕਹਿੰਦਾ ਨਾ ਸਮੁੰਦਰਾਂ ਨੂੰ ਅੱਗ ਲੱਗੀ ਸੀਗੀ ਤੇ ਮੈਂ ਉਹਨੂੰ ਅੱਗ ਨੂੰ ਬੁਝਾਉਂਦਾ ਸੀ। ਉਹ ਸਾਰੇ ਹੱਸ ਪੈਂਦੇ ਆ ਤੇ ਉਹ ਬੰਦਾ ਕਹਿੰਦਾ, ਜਿਹੜਾ ਪੰਚ ਹੁੰਦਾ, ਉਹ ਕਹਿੰਦਾ, ਗਿੱਦੜਾ ਤੇਰਾ ਦਿਮਾਗ ਖਰਾਬ ਹੋ ਗਿਆ। ਉਹ ਕਹਿੰਦਾ, ਉਹ ਭਲਾ ਸਮੁੰਦਰਾਂ ਨੂੰ ਵੀ ਅੱਗ ਲੱਗੀ ਆ? ਉਹ ਕਹਿੰਦਾ ਗਿੱਦੜ, ਉਹ ਕਹਿੰਦਾ, ਭਾਈ ਜੇ ਕਹਿੰਦਾ ਸਮੁੰਦਰਾਂ ਨੂੰ ਨਹੀਂ ਅੱਗ ਲੱਗੀ, ਜੇ ਸਮੁੰਦਰਾਂ ਨੂੰ ਨਹੀਂ ਅੱਗ ਲੱਗ ਸਕਦੀ, ਤੁਸੀਂ ਦੱਸੋ, ਤੁਸੀਂ ਚਿੱਟੀਆਂ ਦਾੜ੍ਹੀਆਂ ਵਾਲੇ ਇੱਥੇ ਬੈਠੇ ਆ, ਵੀ ਕਦੀ ਕੋਈ ਕੋਹਲੂ ਵੀ ਕਹਿੰਦਾ ਜਿਹੜਾ ਲੱਕੜ ਦਾ ਹੁੰਦਾ ਉਹ ਵਛੇਰਾ ਦੇ ਸਕਦਾ?
ਉਹ ਸਾਰੇ ਸੋਚੀਂ ਪੈ ਜਾਂਦੇ, ਕਹਿੰਦੇ ਯਾਰ ਗੱਲ ਤਾਂ ਠੀਕ ਹੈ ਵੀ ਜਿਹੜਾ ਲੱਕੜ ਦਾ ਹੀ ਕੋਹਲੂ ਹੋਇਆ ਉਹ ਕਿਵੇਂ ਵਛੇਰਾ ਦੇ ਸਕਦਾ? ਉਹ ਕਹਿੰਦਾ ਦਿਓ, ਕਹਿੰਦਾ ਜੱਟ ਦੀ ਘੋੜੀ ਤੇ ਉਹਦਾ ਵਛੇਰਾ। ਤੇ ਸਾਰੇ ਮੰਨ ਜਾਂਦੇ ਆ। ਇੱਦਾਂ ਫਿਰ ਜਿਹੜਾ ਜੱਟ ਨੂੰ ਆ ਉਹ ਵਛੇਰਾ ਤੇ ਉਹਦੀ ਘੋੜੀ ਜਿਹੜੀ ਵਾਪਸ ਮਿਲ ਜਾਂਦੀ ਆ। ਤੇ ਫਿਰ ਜਿਹੜਾ ਜੱਟ ਹੈ ਉਹ ਫਿਰ ਗਿੱਦੜ ਨੂੰ ਕਹਿੰਦਾ, ਲੈ ਅੱਜ ਤੋਂ ਆਪਾਂ ਭਾਈ ਭਾਈ ਆਂ ਦੋਵੇਂ, ਹੈ ਨਾ, ਵੀ ਤੂੰ ਮੇਰਾ ਸਾਥ ਦਿੱਤਾ, ਤੂੰ ਮੇਰੀ ਤੂੰ ਮੇਰਾ ਗਵਾਹ ਬਣਿਆ ਤੇ ਘੋੜੀ ਤੇ ਵਛੇਰਾ ਮੈਨੂੰ ਵਾਪਸ ਜਿਹੜੇ ਆ ਲੈ ਕੇ ਦਿੱਤੇ ਆ। ਸੋ ਜੱਟ ਕਹਿੰਦਾ ਹੁਣ ਆਪਾਂ ਅੱਗੇ ਚੱਲਣਾ, ਤੂੰ ਮੇਰੇ ਨਾਲ ਚੱਲ। ਗਿੱਦੜ ਕਹਿੰਦਾ ਗੱਲ ਹੀ ਕੋਈ ਨਹੀਂ। ਉਹ ਫਿਰ ਅੱਗੇ ਜਾਂਦੇ ਆ। ਜਦੋਂ ਥੋੜ੍ਹਾ ਜਿਹਾ ਉਹ ਪਿੰਡੋਂ ਬਾਹਰ ਜਾਂਦੇ ਆ ਤੇ ਉੱਥੇ ਨਾ ਇੱਕ ਖੂਹ ਲੱਗਾ ਹੁੰਦਾ ਪੁਰਾਣਾ। ਤੇ ਪੁਰਾਣੇ ਜਿਹੜੇ ਖੂਹ ਹੁੰਦੇ ਸੀਗੇ, ਅੱਜ ਕੱਲ੍ਹ ਉਹ ਰਾਜਸਥਾਨ ਦੇ ਵਿੱਚ ਵੀ ਮਿਲਦੇ ਆ, ਉਹਨੂੰ ਚਰਸ ਕਹਿੰਦੇ ਸੀਗੇ। ਉਹਦਾ ਇੱਕ ਵੱਡਾ ਸਾਰਾ ਜਿਹੜਾ ਆ ਉਹ ਚਮੜੇ ਦਾ ਖੋਪਾ ਹੁੰਦਾ ਸੀ ਤੇ ਨਾਲ ਉਹਦੇ ਰੱਸਾ ਹੁੰਦਾ ਸੀ। ਉਹ ਰੱਸੇ ਦੇ ਨਾਲ ਖੋਪੇ ਨੂੰ ਖਿੱਚਿਆ ਜਾਂਦਾ ਸੀਗਾ, ਬਲਦ ਖਿੱਚਦੇ ਸੀ, ਦੂਰ ਲੈ ਜਾਂਦੇ ਸੀ ਤੇ ਫਿਰ ਇਸ ਤਰ੍ਹਾਂ ਉਹ ਪਾਣੀ ਕੱਢਿਆ ਜਾਂਦਾ ਸੀ, ਉਹਨੂੰ ਚਰਸ ਕਹਿੰਦੇ ਸੀ। ਉਹ ਗਿੱਦੜ ਕਹਿੰਦਾ, ਜੱਟਾ ਘੋੜੀ ਰੋਕ। ਕਹਿੰਦਾ ਕੀ ਗੱਲ ਹੋਈ? ਕਹਿੰਦਾ ਤੂੰ ਘੋੜੀ ਰੋਕ। ਜਦੋਂ ਘੋੜੀ ਰੁਕਦੀ ਹੈ ਤੇ ਜਿਹੜਾ ਗਿੱਦੜ ਆ ਉਹ ਜਿਹੜਾ ਚਰਸ ਆ, ਖੋਪਾ ਹੁੰਦਾ ਆ ਤੇ ਰੱਸਾ ਹੁੰਦਾ ਆ, ਉਹਨੂੰ ਜਿਹੜਾ ਆ ਉਹ ਨਾਲ ਚੱਕਦਾ ਤੇ ਨਾਲ ਜਿਹੜਾ ਆਪਣੇ ਰੱਖ ਲੈਂਦਾ। ਉਹ ਜੱਟ ਉਹਨੂੰ ਕਹਿੰਦਾ, ਯਾਰ ਇਹ ਤੂੰ ਕਾਹਤੇ, ਇਹ ਇਹ ਚੰਗੀ ਗੱਲ ਨਹੀਂ ਹੈਗੀ ਨਾ ਵੀ ਤੂੰ ਕਿਸੇ ਦਾ ਕਿਉਂ ਐਵੇਂ ਚੱਕਦਾ, ਕੋਈ ਕਹੂੰਗਾ ਆਪਾਂ ਨੂੰ ਗਿੱਦੜਾ, ਇੱਦਾਂ ਨਾ ਯਾਰ ਕਰ, ਹੈ ਨਾ। ਪਰ ਗਿੱਦੜ ਕਹਿੰਦਾ ਚੱਲ ਯਾਰ ਕੋਈ ਕੋਈ ਗੱਲ ਨਹੀਂ ਯਾਰ, ਕਹਿੰਦਾ ਕੰਮ ਆਉਣਗੇ, ਕਹਿੰਦਾ ਜਦੋਂ ਕਿਤੇ ਦੂਰ ਜਾਈਦਾ, ਕਹਿੰਦਾ ਕਈ ਚੀਜ਼ਾਂ ਕੰਮ ਆਉਂਦੀਆਂ ਹੁੰਦੀਆਂ। ਕਹਿੰਦਾ ਅੱਛਾ, ਕਹਿੰਦਾ ਚੱਲ। ਜਦੋਂ ਥੋੜ੍ਹਾ ਜਿਹਾ ਅੱਗੇ ਜਾਂਦੇ ਆ ਤਾਂ ਫਿਰ ਉੱਥੇ ਜਾ ਕੇ ਨਾ ਖੇਤ ਆ ਜਾਂਦੇ ਆ ਤੇ ਖੇਤਾਂ ਦੇ ਵਿੱਚ ਇੱਕ ਹਲ ਪਿਆ ਹੁੰਦਾ ਆ। ਉਹ ਫਿਰ ਜੱਟ ਨੂੰ ਕਹਿੰਦਾ ਗਿੱਦੜ ਕਿ ਜੱਟਾ, ਕਹਿੰਦਾ ਘੋੜੀ ਰੋਕ। ਕਹਿੰਦਾ ਕੀ ਗੱਲ ਹੋਈ? ਕਹਿੰਦਾ ਹੁਣ ਆਪਾਂ ਨਾ, ਉਹ ਕਹਿੰਦਾ ਹਲ ਚੱਕਣਾ। ਕਹਿੰਦਾ ਨਹੀਂ ਨਹੀਂ, ਜੱਟ ਨਹੀਂ ਮੰਨਦਾ। ਕਹਿੰਦਾ ਯਾਰ ਇੱਦਾਂ ਚੰਗੀ ਗੱਲ ਨਹੀਂ ਹੈਗੀ ਗਿੱਦੜਾ ਵੀ ਤੂੰ ਕਹਿੰਦਾ ਮੇਰੇ ਜੁੱਤੀਆਂ ਪਾਊਂਗਾ ਯਾਰ, ਬਸ ਕਰ, ਕਹਿੰਦਾ ਤੈਨੂੰ ਚੰਗਾ ਕਹਿੰਦਾ ਮੈਂ ਨਾਲ ਲਿਆ, ਤੂੰ ਹਟਦਾ ਹੀ ਨਹੀਂ। ਗਿੱਦੜ ਕਹਿੰਦਾ ਚੁੱਪ ਕਰ, ਕਹਿੰਦਾ ਤੈਨੂੰ ਨਹੀਂ ਪਤਾ, ਕਹਿੰਦਾ ਕਈ ਵਾਰੀ ਕਹਿੰਦਾ ਇਹ ਕੰਮ ਕਰਨੇ ਪੈਂਦੇ ਹੁੰਦੇ ਆ ਜਦੋਂ ਲੰਮੇ ਪਿੰਡ ਤੇ ਚੱਲੀਏ ਤਾਂ। ਉਹ ਗਿੱਦੜ ਕੀ ਕਰਦਾ, ਉਹ ਹਲ ਜਿਹੜਾ ਹੈਗਾ ਆ ਉਹ ਜਿਹੜਾ ਆਪਣੇ ਨਾਲ ਰੱਖਦਾ ਆ, ਹਲ ਦੀ ਲੱਕੜ ਜਿਹੜੀ ਆ, ਇੱਕ ਇੱਕ ਹਲ ਹੁੰਦਾ ਆ ਫਾਲਾ ਤੇ ਇੱਕ ਜਿਹੜਾ ਆ ਇਸ ਤਰ੍ਹਾਂ ਹਲ ਜਿਹੜਾ ਹੁੰਦਾ ਹੀ ਆ, ਆਪਾਂ ਦੇਖਿਆ ਹੀ ਆ ਸਾਰਿਆਂ ਨੇ, ਤੁਹਾਨੂੰ ਪਤਾ ਹੈ। ਤੇ ਉਹਨੂੰ ਵੀ ਜਿਹੜਾ ਉਹ ਘੋੜੀ ਤੇ ਰੱਖ ਲੈਂਦਾ। ਉਸ ਤੋਂ ਬਾਅਦ ਅੱਗੇ ਜਾਂਦੇ ਆ, ਅੱਗੇ ਜਦੋਂ ਜਾਂਦੇ ਆ ਤੇ ਇੱਕ ਢੋਲ ਵਾਲਾ ਬੰਦਾ, ਠੀਕ ਹੈ ਜੀ, ਜਿਹੜਾ ਢੋਲ ਵਜਾਉਂਦਾ ਆ, ਉਹ ਕਿਤੇ ਜੰਗਲ ਪਾਣੀ ਗਿਆ ਹੁੰਦਾ ਤੇ ਢੋਲ ਆਪਣਾ ਉਹ ਵੱਟ ਤੇ ਰੱਖ ਜਾਂਦਾ। ਤੇ ਗਿੱਦੜ ਕਹਿੰਦਾ ਆ ਲੈ ਆਹ ਢੋਲ ਪਿਆ ਆ ਜੱਟਾ, ਤੇ ਆਪਾਂ ਢੋਲ ਵੀ ਖੜਨਾ। ਤੇ ਉਹ ਢੋਲ ਵੀ ਜਿਹੜਾ ਆ ਉਹ ਨਾਲ ਲੈ ਜਾਂਦਾ ਗਿੱਦੜ। ਇੱਦਾਂ ਹੀ ਜਾਂਦੇ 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 ਉਹਨਾਂ ਨੂੰ ਹਨੇਰਾ ਹੋ ਜਾਂਦਾ ਤੇ ਉਹ ਕਹਿੰਦੇ ਵੀ ਹੁਣ ਹਨੇਰਾ ਹੋ ਗਿਆ, ਵੀ ਹੁਣ ਆਪਾਂ ਰਾਤ ਕਿੱਥੇ ਰਹੀਏ? ਤੇ ਫਿਰ ਗਿੱਦੜ ਉਹਨੂੰ ਕਹਿੰਦਾ, ਕਹਿੰਦਾ ਹੁਣ ਦੇਖ ਵੀ ਦੀਵਾ ਕਿੱਥੇ ਵਗਦਾ। ਜੱਟ ਕਹਿੰਦਾ ਉਹ ਦੂਰ, ਕਹਿੰਦਾ ਦੀਵਾ ਵਗਦਾ, ਉੱਥੇ ਚੱਲਦੇ ਆ। ਜਦੋਂ ਉੱਥੇ ਜਾਂਦੇ ਆ ਤੇ ਉੱਥੇ ਇੱਕ ਔਰਤ ਹੁੰਦੀ ਆ। ਉਹ ਔਰਤ ਜਿਹੜੀ ਹੈ ਉਹ ਜਦੋਂ ਪਹੁੰਚਦੇ ਆ, ਉਹ ਜਦੋਂ ਦੋ ਬੰਦਿਆਂ ਨੂੰ ਦੇਖਦੀ ਆ, ਗਿੱਦੜ ਤੇ jatt, ਉਹ ਉਹ ਕਹਿ- ਉਹ ਪਹਿਲਾਂ ਤਾਂ ਹੱਸਦੀ ਆ, ਪਹਿਲਾਂ ਬਹੁਤ ਹੱਸਦੀ ਆ, ਫਿਰ ਉੱਚੀ ਉੱਚੀ ਰੋਣ ਲੱਗ ਪੈਂਦੀ ਆ। ਤੇ jatt ਉਹਨੂੰ ਕਹਿੰਦਾ ਕਿ ਬੀਬਾ, ਤੂੰ ਮੈਨੂੰ ਇੱਕ ਗੱਲ ਕਹਿੰਦਾ ਦੱਸ, ਇਹ ਮੈਨੂੰ ਸਮਝ ਨਹੀਂ ਆਈ, ਤੂੰ ਪਹਿਲਾਂ ਦੇਖ ਕੇ ਸਾਨੂੰ ਬਹੁਤ ਹੱਸੀ ਤੇ ਫਿਰ ਤੂੰ ਰੋਣ ਲੱਗ ਪਈ। ਉਹ ਫਿਰ ਜਿਹੜੀ ਔਰਤ ਆ, ਉਹ ਦੱਸਦੀ ਆ ਉਹਨਾਂ ਨੂੰ ਕਿ ਮੈਂ ਹੱਸੀ ਇਸ ਕਰਕੇ ਆ ਕਿ ਮੈਂ ਬਾਰਾਂ ਵਰਿਆਂ ਬਾਅਦ, ਬਾਰਾਂ ਸਾਲਾਂ ਬਾਅਦ ਬੰਦੇ ਦੇਖੇ ਆ, ਆਦਮ ਜਾਤ ਦੇਖੀ ਆ, ਤੇ ਮੈਂ ਰੋਈ ਇਸ ਕਰਕੇ ਆ ਕਿ ਮੈਨੂੰ ਇੱਥੇ ਦੇ ਚੱਕ ਕੇ ਲੈ ਆਇਆ, ਇਹ ਦੇ ਦਾ ਘਰ ਆ, ਤੇ ਜਦੋਂ ਉਹਨੂੰ ਹੁਣ ਉਹਨੇ ਆ ਜਾਣਾ, ਆਉਣੇ ਵਾਲਾ ਹੀ ਆ, ਤੇ ਜਦੋਂ ਉਹਨੇ ਤੁਹਾਨੂੰ ਦੇਖ ਲਿਆ, ਉਹਨੇ ਤੁਹਾਨੂੰ ਵੀ ਜਿਹੜਾ ਖਾ ਜਾਣਾ ਆ ਜਾਂ ਇੱਥੇ ਕੈਦ ਕਰ ਲੈਣਾ। ਉਹ ਕਹਿੰਦਾ, ਗਿੱਦੜ ਕਹਿੰਦਾ, ਇਹ ਗੱਲ ਆ, ਕਹਿੰਦਾ ਕੋਈ ਗੱਲ ਨਹੀਂ, ਆ ਲੈਣ ਦੇ ਫਿਰ। ਤੇ ਉਹਦੇ ਨਾਲ ਬੁੜੀ ਨੂੰ ਹੱਲਾਸ਼ੇਰੀ ਦਿੰਦੇ ਆ ਵੀ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਹੀ ਆ, ਅਸੀਂ ਭੱਜਦੇ ਨਹੀਂ। ਤੇ ਗਿੱਦੜ jatt ਨੂੰ ਲੈ ਕੇ ਕੋਠੇ ਤੇ ਚੜ੍ਹ ਜਾਂਦਾ। ਤੇ ਜਿਹੜੇ ਪੁਰਾਣੇ ਘਰ ਹੁੰਦੇ ਸੀਗੇ, ਉਹਨਾਂ ਦੇ ਵਿੱਚ ਜਿੱਥੇ ਆਪਾਂ ਬਾਲੇ ਪਾਈਦੇ ਆ, ਜਿੱਥੇ ਆਪਾਂ ਗਾਡਰ ਪਾਈਦੇ ਆ, ਉੱਥੇ ਕੁਛ ਛੇਕ ਰੱਖ ਲੈਂਦੇ ਹੁੰਦੇ ਸੀ, ਤਾਂ ਜੋ ਜਦੋਂ ਉਹ ਅਹ ਜਿਹੜੇ ਜ਼ਿਮੀਂਦਾਰ ਹੁੰਦੇ ਸੀਗੇ, ਕਿਸਾਨ ਹੁੰਦੇ ਸੀ, ਜਦੋਂ ਛੱਲੀਆਂ ਜਾਂ ਹੋਰ ਜਿਹੜੀ ਫਸਲ ਆ ਸੁਕਾਉਣ ਦੇ ਲਈ ਕੋਠੇ ਤੇ ਪਾਉਂਦੇ, ਕਿਧਰੇ ਮੀਂਹ ਆ ਜਾਂਦਾ, ਤਾਂ ਮੀਂਹ ਜਦੋਂ ਆ ਜਾਂਦਾ ਸੀ, ਉਹਨੂੰ ਜਲਦੀ ਲਾਹੁਣ ਦੇ ਲਈ ਉਹ ਜਲਦੀ ਉਹ ਛੇਕਾਂ ਥਾਣੀ ਜਿਹੜਾ ਮਕਾਨਾਂ ਦੇ ਵਿੱਚ, ਕੋਠੇ ਦੇ ਵਿੱਚ ਸਿੱਟ ਦਿੰਦੇ ਹੁੰਦੇ ਸੀ। ਇਸ ਕਰਕੇ ਉੱਥੇ ਆਲੇ ਜਿਹੇ ਹੁੰਦੇ ਸੀਗੇ, ਠੀਕ ਹੈ ਜੀ, ਮਕਾਨ 'ਚ। ਉਹ ਜਿਹੜਾ ਗਿੱਦੜ ਹੁੰਦਾ ਹੈਗਾ, ਉਹ jatt ਨੂੰ ਲੈ ਕੇ ਉੱਪਰ ਚੱਲ ਜਾਂਦਾ। ਉੱਧਰੋਂ ਜਿਹੜਾ ਦੇ ਆ ਉਹ ਆਉਂਦਾ, ਉਹ ਕਹਿੰਦਾ ਆਦਮ ਬੋ, ਆਦਮ ਬੋ, ਆਦਮ ਬੋ, ਇੱਦਾਂ ਕਰਦਾ ਆਉਂਦਾ। ਤੇ ਉਹ ਔਰਤ ਉਹਨੂੰ ਕਹਿੰਦੀ ਆ, ਕਹਿੰਦੀ ਆਦਮ ਬੋ, ਕਹਿੰਦੀ ਆਦਮ, ਕਹਿੰਦੀ ਇੱਥੇ ਕਿੱਥੇ ਆ? ਕਹਿੰਦੀ ਮੈਂ ਤਾਂ ਹੈਗੀ ਆ। ਕਹਿੰਦੀ ਤੂੰ ਕਿਸੇ ਨੂੰ ਇੱਥੇ ਫੁੜਕਣ ਵੀ ਦਿੰਦਾ, ਕੋਈ ਡਰਦਾ ਮਾਰਾ ਕਹਿੰਦੀ ਕੋਈ ਇੱਥੇ ਆ ਸਕਦਾ ਤੇਰੇ ਤੋਂ ਬਿਨਾਂ? ਇੰਨਾ ਕਹਿੰਦੀ ਤੇਰਾ ਭੈ ਆ ਸਾਰਿਆਂ ਨੂੰ, ਛੱਡਿਆ ਤੂੰ ਕੋਈ ਕਹਿੰਦੀ ਹੈ ਨਹੀਂ ਬਾਰਾਂ ਕੋਹਾਂ ਤੇ। ਤੇ ਕਹਿੰਦਾ ਅੱਛਾ, ਕਹਿੰਦਾ ਲਿਆ ਫਿਰ ਮੇਰੇ ਲਈ ਰੋਟੀ ਲਿਆ ਦੇ। ਕਹਿੰਦਾ ਉਹ ਜਦੋਂ ਰੋਟੀ ਲੈਣ ਜਾਂਦੀ ਆ ਤੇ ਉਧਰੋਂ ਜਿਹੜਾ ਗਿੱਦੜ ਹੈਗਾ ਆ, ਉਹ ਸ਼ਰਾਰਤ ਕਰਦਾ। ਉਹ ਇਸ ਤਰ੍ਹਾਂ ਉਹ ਕਹਿੰਦਾ ਤੂੰ ਕੌਣ ਆ ਓਏ? ਤੇ ਉਹ ਜਿਹੜਾ ਦੇ ਹੁੰਦਾ ਆ, ਉਹ ਕਹਿੰਦਾ ਮੈਂ ਕਹਿੰਦਾ ਦੇ ਦਾ ਵੀ ਪੇ। ਕਹਿੰਦਾ ਮੈਂ ਕੀ ਆ, ਦੇ ਦਾ ਵੀ ਪੇ ਆ। ਇੱਕ ਤਾਂ ਕਹਿੰਦਾ ਦੇ ਹੁੰਦਾ ਤੇ ਮੈਂ ਦੇ ਦਾ ਵੀ ਪੇ ਆ। ਗਿੱਦੜ ਫਿਰ ਉੱਤੋਂ ਇਸ਼ਾਰਾ ਕਰਦਾ, ਕਹਿੰਦਾ ਜੇ ਤੂੰ ਦੇ ਆ, ਮੈਂ ਵੀ ਕਹਿੰਦਾ ਦੇ ਆ। ਕਹਿੰਦਾ ਦੇ ਫਿਰ ਕੋਈ ਸਬੂਤ। ਉਹ ਜਿਹੜਾ ਦੇ ਹੁੰਦਾ ਆ, ਉਹ ਆਪਣੀ ਦਾ ਮੁੱਛ ਦਾ ਵਾਲ ਪੱਟ ਕੇ ਉਸ ਆਲੇ ਥਾਣੀ ਜਿਹੜਾ ਆ, ਗਿੱਦੜ ਨੇ ਇਹਦਾ ਬਾਂਹ ਬਾਹਰ ਕੱਢੀ ਤੇ ਉਹਨੇ ਉਹ ਜਿਹੜਾ ਮੁੱਛ ਦਾ ਵਾਲ ਆ ਦੇ ਨੇ, ਉਹ ਗਿੱਦੜ ਨੂੰ ਫੜਾਤਾ। ਗਿੱਦੜ ਨੇ ਫੜ ਲਿਆ। ਗਿੱਦੜ ਨੇ, ਗਿੱਦੜ ਕਹਿੰਦਾ ਲੈ ਫੇਰ ਹੁਣ ਮੇਰੀ ਕਹਿੰਦਾ ਮੁੱਛ ਦਾ ਵਾਲ ਦੇਖ। ਜਦੋਂ ਉਹਨੇ ਰੱਸਾ ਲਮਕਾਇਆ ਲੰਮਾ ਸਾਰਾ, ਉਹ ਦੇ ਦੇ ਹੱਥ ਫੜਾਇਆ, ਉਹ ਦੇ ਕਹਿੰਦਾ ਉਹ ਏਡਾ ਵਾਲ।
ਦੇ ਕਹਿ ਦੇ ਨੇ ਫਿਰ ਕਹਿੰਦਾ ਇਹ ਗੱਲ ਆ, ਉਹਨੇ ਨਾ ਆਪਣੀ ਦਾੜ੍ਹ ਪੱਟੀ ਇੱਦਾਂ, ਦਾੜ੍ਹ ਪੱਟ ਕੇ ਤਾਂ ਉਹਨੇ ਫੜਾਈ, ਕਹਿੰਦਾ ਆਹ ਦੇਖ। ਕਹਿੰਦਾ ਆਹ ਕੀ ਆ? ਇਹ ਕਹਿੰਦਾ ਮੇਰੀ ਦਾੜ੍ਹ ਆ। ਗਿੱਦੜ ਕਹਿੰਦਾ ਹੁਣ ਮੇਰੀ ਕਹਿੰਦਾ ਦਾੜ੍ਹ ਦੇਖ। ਗਿੱਦੜ ਕੀ ਕਰਦਾ, ਉਹ ਜਿਹੜਾ ਉਹ ਹਲ ਲੈ ਕੇ ਆਇਆ ਹੁੰਦਾ ਆ, ਉਹ ਹਲ ਦੀ ਜਿਹੜੀ ਲੱਕੜ ਆ ਉਹ ਕੱਢ ਕੇ ਉਹਨੂੰ ਹੱਥ 'ਚ ਫੜਾਉਂਦਾ ਆ। ਉਹ ਕਹਿੰਦਾ ਏਡੀ ਏਡੀ, ਕਹਿੰਦਾ ਦੇ ਜਿਹੜਾ ਡਰ ਜਾਂਦਾ, ਕਹਿੰਦਾ ਉਹ ਤਾਂ ਮੇਰੇ ਤੋਂ ਵੀ ਕਹਿੰਦਾ ਵੱਡਾ ਲੱਗਦਾ, ਕਹਿੰਦਾ ਏਦਾਂ ਨਹੀਂ ਗੱਲ ਬਣਨੀ। ਫਿਰ ਜਿਹੜਾ ਦੇ ਆਪਣੀ ਜਿਹੜੀ ਟੋਪੀ ਲਈ ਹੁੰਦੀ ਆ ਉਹਨੇ, ਉਹ ਜਿਹੜਾ ਫੜਾਉਂਦਾ ਆ। ਉਸ ਤੋਂ ਬਾਅਦ ਜਿਹੜਾ ਗਿੱਦੜ ਆ, ਉਹ ਜਿਹੜਾ ਟੋਪਾ ਲੈ ਕੇ ਗਿਆ ਹੁੰਦਾ ਚਰਸ ਖੂਹ ਵਾਲਾ, ਉਹ ਭੇਜਦਾ। ਉਹ ਕਹਿੰਦਾ ਏਡੀ ਟੋਪੀ, ਉਹ ਕਹਿੰਦਾ ਜਿਹਦੀ ਟੋਪੀ ਏਡੀ ਉਹ ਆਪ ਕਿੱਡਾ ਹੋਊਗਾ। ਇੰਨੇ ਨੂੰ ਜਿਹੜਾ ਦੇ ਹੁੰਦਾ ਹੈਗਾ ਆ, ਉਹ ਆਪਣਾ ਜਿਹੜਾ ਆ ਉਹ ਢਿੱਡ ਵਜਾਉਣ ਲੱਗ ਪੈਂਦਾ। ਜਦੋਂ ਢਿੱਡ ਵਜਾਉਣ ਲੱਗ ਪੈਂਦਾ ਤੇ ਜਿਹੜਾ ਗਿੱਦੜ ਆ ਉਹ ਫਿਰ jatt ਨੂੰ ਕਹਿੰਦਾ, ਜੱਟਾ ਹੁਣ ਦੇਖਦਾ ਕੀ ਆ, ਹੁਣ ਜਿਹੜਾ ਢੋਲ ਲਿਆਂਦਾ ਆ ਡਗਾ ਵਜਾ ਉਹਦਾ। ਜਦੋਂ jatt ਢੋਲ ਦਾ ਡਗਾ ਵਜਾਉਂਦਾ ਆ ਜ਼ੋਰ ਜ਼ੋਰ ਦੇ ਨਾਲ, ਤੇ ਕਿਉਂਕਿ ਇਹ ਅਕਸਰ ਕਿਹਾ ਜਾਂਦਾ ਸੀਗਾ ਵੀ ਜਿਹੜੇ ਦੇ ਆ ਉਹ ਢੋਲ ਦੇ ਡਗੇ ਤੋਂ, ਡੰਮ ਡੰਮ ਤੋਂ ਬਹੁਤ ਡਰਦੇ ਆ। ਉਹ ਜਦੇ ਹੀ ਢੋਲ ਵਜਾਉਂਦਾ ਆ, ਦੇ ਜਿਹੜਾ ਉੱਥੋਂ ਦੌੜ ਜਾਂਦਾ, ਉੱਥੋਂ ਡਰ ਕੇ ਦੌੜ ਜਾਂਦਾ ਉਹ। ਜਦੋਂ ਉਹ ਦੌੜ ਜਾਂਦਾ ਆ ਤੇ ਜਿਹੜੇ ਗਿੱਦੜ ਆ ਤੇ jatt ਆ ਉਹ ਥੱਲੇ ਉਤਰਦੇ ਆ, ਉਸ ਔਰਤ ਨੂੰ ਕਹਿੰਦੇ ਆ ਚੱਲ ਆਪਾਂ ਹੁਣ ਚੱਲ ਚੱਲੀਏ, ਉਹ ਭੱਜ ਗਿਆ। ਔਰਤ ਕਹਿੰਦੀ ਨਹੀਂ, ਉਹਨੇ ਕਹਿੰਦੀ ਆਪਾਂ ਨੂੰ ਫੜ ਲੈਣਾ, ਉਹਨੇ ਫੇਰ ਆ ਜਾਣਾ ਆ, ਉਹਦਾ ਪੱਕਾ ਹੱਲ ਕਰਨਾ ਪੈਣਾ। ਗਿੱਦੜ ਕਹਿੰਦਾ ਪੱਕਾ ਹੱਲ ਫਿਰ ਉਹਦਾ ਕੀ ਹੋ ਸਕਦਾ ਬੀਬਾ? ਉਹ ਕਹਿੰਦੀ ਵੀ ਇਹ ਜਿਹੜਾ ਦੇ ਆ ਨਾ, ਇਹਦੀ ਇਸ ਤੋਤੇ ਦੇ ਵਿੱਚ ਜਾਨ ਆ, ਇਹ ਤੋਤੇ ਨੂੰ ਮਾਰ ਦਿਓ, ਦੇ ਨੇ ਮਰ ਜਾਣਾ। ਉਹ ਕਹਿੰਦੇ ਗੱਲ ਹੀ ਕੋਈ ਨਹੀਂ। ਉਹ jatt ਜਿਹੜਾ ਹੈ ਉਹ ਫਿਰ ਤੋਤੇ ਨੂੰ ਕੱਢਦਾ ਤੇ ਪ- ਸਭ ਤੋਂ ਪਹਿਲਾਂ ਉਹਦੀ ਲੱਤ ਨੂੰ ਮਰੋੜ ਮ- ਮਰੋੜੀ ਜਿਹੀ ਚਾੜਦਾ, ਏਦਾਂ ਲੱਤ ਤੋੜ ਦਿੰਦਾ ਤੇ ਦੇ ਜਿਹੜਾ ਉੱਥੇ ਡਿੱਗ, ਜਿੱਥੇ ਦੌੜਾ ਜਾਂਦਾ ਹੁੰਦਾ ਡਿੱਗ ਪੈਂਦਾ। ਲੇਕਿਨ ਫਿਰ ਵੀ ਜਿਹੜਾ ਦੇ ਆ ਉਹ, ਕਿਉਂਕਿ ਦੇ ਦੇ ਵਿੱਚ ਜਾਨ ਬਹੁਤ ਹੁੰਦੀ ਆ, ਤੇ ਉਹ ਇਸ ਤਰ੍ਹਾਂ ਦੌੜਾ ਹੀ ਦੌੜਾ ਹੀ ਦੌੜਾ ਹੀ ਇਹਨਾਂ ਵੱਲੋਂ ਹੀ ਆ ਰਿਹਾ ਹੁੰਦਾ। ਫਿਰ ਉਹ ਦੂਜੀ ਵੀ ਲੱਤ ਤੋੜ ਦਿੰਦਾ। ਉਹ ਔਰਤ ਕਹਿੰਦੀ ਆ ਵੀ ਇਹਦੀ ਲੱਤਾਂ ਨੇ, ਇਹਨੇ ਕਹਿੰਦੀ ਫਿਰ ਵੀ ਆ ਜਾਣਾ ਆ, ਇਹਦੀ ਕਹਿੰਦੀ ਧੌ- ਧੌਣ ਮਰੋੜੋ। ਜਦੋਂ ਉਹ ਨਾ ਦੇ ਉਹਨੇ jatt ਨੇ ਤੋਤੇ ਦੀ ਧੌਣ ਮਰੋੜ ਦਿੱਤੀ ਤਾਂ ਦੇ ਜਿਹੜਾ ਮਰ ਗਿਆ। ਤੇ ਫਿਰ ਉਹ ਜਿਹੜੇ jatt ਤੇ ਗਿੱਦੜ ਸੀ ਉਹ ਕਹਿੰਦੇ ਚੱਲ ਵੀ ਬੀਬਾ ਹੁਣ ਆਪਾਂ ਚੱਲਦੇ, ਤੂੰ ਵੀ ਸਾਡੇ ਨਾਲ ਹੀ ਚੱਲ, ਤੈਨੂੰ ਅਸੀਂ ਯਾਦ ਕਰਦੇ ਹਾਂ। ਸੋ ਦੋਸਤੋ ਇੱਥੇ ਹੀ ਬਾਤ ਦਾ ਜਿਹੜਾ ਹੈ ਅੰਤ ਹੁੰਦਾ ਹੈਗਾ ਆ, ਤੇ ਉਹ ਜਿਹੜੇ jatt ਤੇ ਗਿੱਦੜ ਆ ਉਸ ਔਰਤ ਨੂੰ ਆਜ਼ਾਦ ਕਰਾ ਕੇ, ਉਸ ਨੂੰ ਕੱਢ ਕੇ ਉਹ ਅੱਗੇ ਲੈ ਜਾਂਦੇ ਹੈਗੇ ਆ ਤੇ ਉਹਨੂੰ ਆਜ਼ਾਦ ਕਰ ਦਿੰਦੇ ਆ। ਸੋ ਇਹ ਬਾਤ ਜਿਹੜੀ ਆ ਇਹ ਲੋਕ ਵਿਰਸੇ ਦੇ ਵਿੱਚੋਂ ਆ, ਜਿਹੜੀ ਸਾਡੇ ਬਾਬੇ ਸਾਨੂੰ ਸੁਣਾਉਂਦੇ ਹੁੰਦੇ ਸੀ। ਉਮੀਦ ਆ ਕਿ ਤੁਹਾਨੂੰ ਇਹ ਬਾਤ ਪਸੰਦ ਆਈ ਹੋਊ। ਧੰਨਵਾਦ।